ਸਤਿ ਸ੍ਰੀ ਅਕਾਲ। ਮੇਰੇ ਹਸਬੈਂਡ ਦੀ ਡੈਥ ਹੋ ਗਈ ਆ। ਮੇਰੀ ਵੱਧ ਤੋਂ ਵੱਧ ਮਦਦ ਕਰੋ। ਮੇਰੀਆਂ ਦੋ ਬੇਟੀਆਂ ਆ, ਉਹਨਾਂ ਦੇ ਬਾਰੇ ਬਸ ਸੋਚਿਓ। ਹੋਰ।
ਤੇ ਮਕਾਨ ਕਿੰਨਾ ਟਾਈਮ ਹੋ ਗਿਆ ਖਰਾਬ ਹੋਏ ਨੂੰ?
ਇਹਨੂੰ ਟਾਈਮ ਕਿੰਨਾ ਹੀ, ਯਾਨੀ ਕਿ ਡਿੱਗ 2 ਸਾਲ ਕੁ ਹੋ ਗਿਆ, 1.5 ਸਾਲ ਡਿੱਗੇ ਨੂੰ।
ਅੱਛਾ, ਤੇ ਆਹ ਤੇੜਾਂ ਜਿਹੜੀਆਂ ਆਣੀਆਂ ਹੁਣ ਆਈਆਂ ਸਾਰੀਆਂ?
ਨਹੀਂ, ਨਾਲ ਹੀ ਆ ਗਈਆਂ ਸੀਗੀਆਂ।
ਅੱਛਾ, ਤੇ ਉਦੋਂ ਦੀ ਕਿਸੇ ਨੇ ਹੈਲਪ ਨਹੀਂ ਕੀਤੀ ਹੁਣ ਤੱਕ?
ਨਹੀਂ। ਹਾਂਜੀ।
ਤੇ ਕਮਾਈ ਦਾ ਸਾਧਨ ਕੀ ਤੁਹਾਡਾ ਹੁਣ?
ਕਮਾਈ ਦਾ ਹੱਥੇ ਤਾਂ ਕੋਈ ਨਹੀਂ ਹੈਗਾ।
ਤੇ ਬੇਟੀਆਂ ਕਿੱਡੀਆਂ ਤੁਹਾਡੀਆਂ?
ਇੱਕ 11ਵੀਂ ਚ ਪੜ੍ਹਦੀ, ਇੱਕ 6ਵੀਂ ਚ ਪੜ੍ਹਦੀ ਆ।
ਅੱਛਾ ਜੀ।
ਹਾਂਜੀ।
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਅੱਜ ਅਸੀਂ IK ONKAR SEWA SOCIETY ਤੋਂ ਤੇ ਅੱਜ ਅਸੀਂ ਪਿੰਡ ਨੰਗਲ ਖੁੰਗਾ ਵਿਖੇ ਖੜੇ ਹਾਂ ਤੇ ਜਿੱਥੇ ਆ ਭੈਣ ਜੀ ਮੇਰੇ ਨਾਲ ਕੁਝ ਟਾਈਮ ਪਹਿਲਾਂ ਇਹਨਾਂ ਦੇ ਜਿਹੜੇ ਹਸਬੰਡ ਦੀ ਸੀਗੀ, ਉਹ ਰੇਹੜੀ ਵਗੈਰਾ ਲਾਉਂਦੇ ਸੀਗੇ ਬਾਹਰ ਤੇ ਉਹਨਾਂ ਦੀ ਡੈਥ ਹੋ ਗਈ ਆ ਹੁਣ। ਤੇ ਹੁਣ ਇਹ ਭੈਣ ਜੀ ਹੁਣ ਇਕੱਲੇ ਰਹਿੰਦੇ ਆ ਤੇ ਦੋ ਬੇਟੀਆਂ ਇਹਨਾਂ ਦੀਆਂ। ਤੇ ਕੁਝ ਦਿਨ ਪਹਿਲਾਂ ਤੁਸੀਂ ਸਾਰੇ ਜਣ ਦੇਖਿਆ ਹੀ ਆ ਕਿ ਅਹੀਆਪੁਰ ਵਿਖੇ ਜਿਹੜਾ ਸੀਗਾ ਉਹ ਇੱਕ ਮਕਾਨ ਡਿੱਗਿਆ ਸੀਗਾ ਤੇ ਮਕਾਨ ਦੇ ਥੱਲੇ ਜਿਹੜਾ ਸਾਰਾ ਪਰਿਵਾਰ ਜਿਹੜਾ ਥੱਲੇ ਆਉਣ ਕਰਕੇ ਜਿਹੜੀ ਸਾਰੇ ਬੱਚਿਆਂ ਦੀ ਤੇ ਨਾਲ ਇੱਕ ਪਰਿਵਾਰਾਂ ਦੇ ਤਿੰਨ ਚਾਰ ਜੀਆਂ ਦੀ ਜਿਹੜੀ ਸੀ ਇੱਕ ਅਚਾਨਕ ਮੌਤ ਹੋ ਗਈ। ਤੇ ਆਪਾਂ ਸਾਰਿਆਂ ਨੇ ਜਿਹੜਾ ਸੀਗਾ ਫੇਸਬੁੱਕ ਦੇ ਉੱਤੇ ਜਾਂ ਇੰਸਟਾਗ੍ਰਾਮ ਦੇ ਉੱਤੇ ਬਹੁਤ ਸਾਰਾ ਦੁੱਖ ਜ਼ਾਹਰ ਕੀਤਾ ਸੀਗਾ, ਪਰਿਵਾਰ ਨਾਲ ਹਮਦਰਦੀ ਜ਼ਾਹਰ ਕੀਤੀ ਸੀ, ਪਰ ਅਸੀਂ ਉਸ ਟਾਈਮ ਕੁਛ ਨਹੀਂ ਕਰ ਸਕੇ ਉਹਨਾਂ ਲਈ ਆਪਾਂ, ਜਾਂ ਉਹਨਾਂ ਦੇ ਆਪਾਂ ਟਾਈਮ ਸਿਰ ਜਾਂ ਮਕਾਨ ਬਣ ਜਾਂਦਾ, ਸ਼ਾਇਦ ਉਹਨਾਂ ਦੀ ਜਾਨ ਬਚ ਜਾਂਦੀ। ਤੇ ਉਸੇ ਤਰ੍ਹਾਂ ਹੀ ਅੱਜ ਅਸੀਂ ਆ ਪਿੰਡ ਨੰਗਲ ਖੁੰਗਾ ਵਿਖੇ ਆਏ ਆ ਤੇ ਇਕੱਲੇ ਭੈਣ ਹੈਗੀ ਆ ਤੇ ਕਮਾਈ ਦਾ ਸਾਧਨ ਕੋਈ ਨਹੀਂ ਹੈਗਾ। ਤੇ ਆ ਬਰਸਾਤ ਪਈ ਆ ਤੇ ਆ ਭਾਈ ਅੰਦਰ ਆ ਜਾਓ। ਆ ਮਕਾਨ ਜਿਹੜਾ ਸਾਰਾ ਬਹਿ ਗਿਆ ਅੰਦਰੋਂ, ਆ ਬਹਿ ਗਿਆ ਅੰਦਰੋਂ। ਤੇ ਆ ਪਿੰਡ ਦੇ ਨੌਜਵਾਨ ਵੀਰ ਜਿਹੜੇ ਹੈਗੇ ਆ, ਇਹਨਾਂ ਨਾਲ ਦੇਖੋ ਆ ਬੱਲੀ ਦਿੱਤੀ ਹੈ ਵਿੱਚ ਮਕਾਨ ਦੇ, ਆ ਵੀ ਕੰਧ ਸਾਰੀ ਬਹਿ ਗਈ ਆ। ਤੇ ਆ ਵੀ ਜਿਹੜੀ ਆ ਉਹ ਦਿਖਾ ਲਓ ਭਾਜੀ ਕੰਧ, ਉਹ ਸਾਰੀ ਸਲਾਬੀ ਪਈ ਆ ਕੰਧ, ਬਾਲੇ ਤੱਕ ਜਿਹੜੀ ਆ ਡਿੱਗ ਪਿਆ ਥੱਲੇ ਨੂੰ। ਤੇ ਜਿਹੜੀ ਪਰਿਵਾਰ ਨੂੰ ਜਿਹੜੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਤੇ ਸਾਡੀ ਬੇਨਤੀ ਇਹੀ ਆ ਕਿ ਜਿੱਥੇ ਆਪਾਂ ਉਹ ਵੀਡੀਓ ਨੂੰ ਦੁੱਖ ਜ਼ਾਹਰ ਕਰਨ ਲਈ ਸ਼ੇਅਰ ਕੀਤਾ ਸੀਗਾ, ਤੇ ਹੁਣ ਸਿਰਫ ਅਸੀਂ ਇਸ ਕਰਕੇ ਸ਼ੇਅਰ ਕਰਨਾ ਕਿ ਪਰਿਵਾਰ ਦੀ ਜਿਹੜੀ ਆਪਾਂ ਦੁਬਾਰਾ ਇਹੋ ਜਿਹੜਾ ਹਾਦਸਾ ਆ ਉਹ ਨਾ ਵਾਪਰੇ ਤੇ ਪਰਿਵਾਰ ਦੀ ਆਪਾਂ ਜਿਹੜੀ ਵੱਧ ਤੋਂ ਵੱਧ ਮਦਦ ਕਰਨੀ ਆ। ਆਪਾਂ ਅਕਾਊਂਟ ਨੰਬਰ ਸ਼ੇਅਰ ਕਰ ਦਾਂਗੇ NGO ਦਾ, ਤੇ ਆਪਾਂ ਜਿੰਨੀ ਵੀ ਪੇਮੈਂਟ ਹੋਈ ਆ, ਆਪਾਂ ਪਰਿਵਾਰ ਨੂੰ ਜਿਹੜਾ ਜਿੰਨੀ ਜਲਦੀ ਹੋ ਸਕੇ ਇਹਨਾਂ ਨੂੰ ਮਕਾਨ ਬਣਾਉਣ ਵਾਸਤੇ ਜਿਹੜੀ ਮਦਦ ਕਰਨੀ ਆ, ਤਾਂ ਜੋ ਜਿਹੜੀ ਆ ਕੋਈ ਵੀ ਜਿਹੜੀ ਅਣਸੁਖਾਵੀਂ ਜਿਹੜੀ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ ਤੇ ਪਰਿਵਾਰ ਦੀ ਜਿਹੜੀ ਆ ਵੱਧ ਤੋਂ ਵੱਧ ਮਦਦ ਹੋ ਸਕੇ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।